ਮੈਨੂੰ ਰਸਫ ਚਾਹੀਦਾ ਜੀ ਮੇਰਾ ਧਕਾ ਕੀਤਾ ਹਸਪਤਾਲਾਂ ਨੇ ਪੁੜੀ ਹਸਪਤਾਲ ਨੇ ਧਕਾ ਕੀਤਾ ਸਾਢੇ 8 ਵਜੇ ਦਾ ਬੱਚਾ ਮੇਰਾ ਖੜਿਆ ਸ਼ਾਮ ਨੂੰ 5:30 ਵਜੇ ਮੈਨੂੰ ਮਰਦਾ ਕਰਾ ਕਰਕੇ ਦਿੱਤਾ ਜਿਹਦਾ ਰੰਗ ਵੀ ਨੀਲਾ ਪੈ ਗਿਆ ਸੀ ਪਤਾ ਨਹੀਂ ਉਹਨਾਂ ਡਾਕਟਰਾਂ ਨੇ ਇਹ ਕਹੀ ਕੀ ਨਕਰੀ ਕੀਤੀ ਜਾਂ ਉਹ ਸਿਆਸਤ ਦੀ ਭੇਡ ਜੜ ਗਿਆ ਮੈਨੂੰ ਕੁਝ ਨਹੀਂ ਪਤਾ ਮੈਂ ਤਾਂ ਅੱਗੇ ਮਰਿਆ ਸੀ ਮੈਨੂੰ ਹੋਰ ਮਾਰ ਦਿੱਤਾ ਗਿਆ ਜੀ ਪਹਿਲਾਂ ਥੋੜਾ ਦੱਸ ਸਕਦੇ ਹੋ ਕਿ ਹੋਇਆ ਕੀ ਸੀ ਡਾਕਟਰਾਂ ਨੇ ਕੀ ਕਿਹਾ ਤੇ ਬਾਅਦ ਚੋਂ ਕੀ ਗੱਲ ਹੋਈ ਡਾਕਟਰਾਂ ਨੇ ਇਹ ਗੱਲ ਕਹੀ ਸੀ ਅੱਧੇ ਘੰਟੇ ਦਾ ਸਾਰਾ ਆਪਰੇਟ ਆ ਜੀ ਤੇ ਅੱਧੇ ਘੰਟੇ ਮੋਢੇ ਦੀ ਮਸਲ ਜੀ ਸੀਗੀ ਤੇ ਅੱਧੇ ਘੰਟੇ ਇਹ ਆਪਰੇਟ ਕਰਕੇ ਤਾਂ ਤੁਹਾਨੂੰ ਦੇ ਦੇਣਾ ਟੋਕਨ ਦੱਸਿਆ ਕਿ ਕਾਰਨ ਕੀ ਰਿਹਾ ਹੈ ਅੱਧੇ ਘੰਟੇ ਵਿੱਚ ਕਾਰਨ ਕੁਝ ਵੀ ਨਹੀਂ ਦੱਸਿਆ ਜੀ ਉਹਨਾਂ ਸਾਨੂੰ 5:30 5 ਵਜੇ ਜਾ ਕੇ ਇਹ ਦੱਸਿਆ ਹਾਰਟ ਅਟੈਕ ਹੋ ਰਿਹਾ ਹੈ ਜੀ ਬਸ ਹੈਗਾ ਲੱਗਦਾ ਕਿ ਹਾਰਟ ਅਟੈਕ ਹੋਇਆ ਨਹੀਂ ਹਾਰਟ ਰੈਗਨੇ ਉਹਦੀ ਬੋਡੀ ਦਾ ਰੰਗ ਕਿਉਂ ਪੀਲਾ ਨੀਲਾ ਪਿਆ ਦੱਸੋ ਹਾਰਟ ਅਟੈਕ ਹੋਣਾ ਐਡਾ ਜਵਾਨ ਯੋਧਾ ਆਪ ਚਲ ਗਿਆ ਹੋ ਗਿਆ ਮੈਂ ਉਹਦੇ ਨਾਲ ਗਿਆ ਅੰਦਰ ਤੁਰ ਕੇ ਗਿਆ ਚੰਗਾ ਭਲਾ ਕੋਈ ਪ੍ਰੋਬਲਮ ਹੋਰ ਹੈ ਹੀ ਨਹੀਂ ਸੀ ਤੁਸੀਂ ਜਦੋਂ ਅੱਥੀ ਹੰਗਾਮਾ ਆਇਆ ਉਸ ਤੋਂ ਬਾਅਦ ਜਿਹੜੇ ਤੁਹਾਡੇ ਨਾਲ ਸਗੇ ਉਹਨਾਂ ਦੇ ਸਾਥੀ ਇੱਕ ਮੰਜੇ ਦੇ ਦੋਸਤ ਸਗੇ ਉਹਨਾਂ ਨੇ ਹੰਗਾਮਾ ਕੀਤਾ ਹੋਇਆ ਨਾ ਕਿ ਉਹਨਾਂ ਨੇ ਕਿਹਾ ਕਿ ਇਦਾਂ ਕਿਉਂ ਹੋਇਆ ਪਰ ਉਸ ਤੋਂ ਬਾਅਦ ਪੋਸਟਮਾਰਟਮ ਨਹੀਂ ਕਰਵਾਇਆ ਮੈਨੂੰ ਮੇ ਬਹੁਤ ショਕ ਹੀ ਨਹੀਂ ਨਹੀਂ ਮੇਰਾ ਪਹਿਲਾ ਮੇ ਮਿਸੇ ਵੀ ਡੈਥ ਹੋ ਗਈ ਫੇ ਮੇਰੇ ਬੇਟੇ ਦੀ ਡੈਥ ਹੋ ਗਈ ਮੇਰੇ ਮਾਂ ਬਾਪ ਦੀ ਡੈਥ ਹੋ ਗਈ ਮੇਰੇ ਕੋਲ ਇੱਕਲਾਸ ਹਾਲਾazim ਇਹ ਵੀ ਚਲਾ ਗਿਆ ਮੈਂ ਦੁਸਰ ਕਦੇ ਸਿੱਤੇ ਖਲੋਣਾ ਮੈਂ ਕੀ ਗੱਲ ਕਰਾਂ ਤਾਂ ਹੁਣ ਕੀ ਲੱਗਦਾ ਕੀ ਇਨਸਾਫ ਮਿਲੇਗਾ ਮੈਨੂੰ ਇਨਸਾਫ ਮੈਨੂੰ ਚਾਹੀਦਾ ਜੀ ਇਨਸਾਫ ਤਾ ਦਵਾਣਾ ਇਨਸਾਫ ਦੋ ਦੋ ਤੁਹਾਡਾ ਦੋਸਤ ਲਿਖ ਕੇ ਚਿਕਾਇਤ ਕਿਸੇ ਥਾਣੇ ਵਿੱਚ ਕਰਾ ਰਿਹਾ ਹੈ ਜੀ ਸ਼ਿਕਾਇਤ ਹੋ ਗਈ ਹੈ ਜੀ ਸ਼ਿਕਾਇਤ ਕੀਤੀ ਹੈ ਬਕਾਇਦਾ ਅੰਮ੍ਰਿਤਸਰ ਕੀਤੀ ਹੈ ਅੰਮ੍ਰਿਤਸਰ ਸੀਪੀ ਨੂੰ ਦਿੱਤੀ ਹੈ ਅਪਲੀਕੇਸ਼ਨ ਡੀਸੀ ਸਾਹਿਬ ਨੂੰ ਇਸ ਅਪਲੀਕੇਸ਼ਨ ਦੇ ਦਿੰਦੀ ਹੈ